ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਮੇਰਾ ਕੀ ਕਸੂਰ, ਭਾਗ ਚੌਥਾ। ਤੁਸੀਂ ਪਹਿਲੇ ਤਿੰਨ ਭਾਗ ਸੁਣ ਚੁੱਕੇ ਹੋ, ਉਹ ਤੁਹਾਨੂੰ ਜ਼ਰੂਰ ਪਸੰਦ ਆਏ ਹੋਣਗੇ। ਉਮੀਦ ਹੈ ਇਹ ਭਾਗ ਵੀ ਜ਼ਰੂਰ ਪਸੰਦ ਆਵੇਗਾ। ਜਿਸ ਗੱਲ ਤੋਂ ਡਰ ਸੀ ਉਹੀ ਗੱਲ ਹੋਈ। ਅਭਿਜੋਤ ਉਹੀ ਨਿਕਲਿਆ ਜੋ ਧੋਖਾ ਕਰਕੇ ਕੈਨੇਡਾ ਭੱਜ ਕੇ ਆਇਆ ਸੀ। ਉਹ ਹੈਰਾਨ ਇਸ ਗੱਲ ਤੋਂ ਕਿ ਉਸ ਨੂੰ ਉਸੇ ਅਭਿਜੋਤ ਦੀ ਮਦਦ ਲੈਣੀ ਪਈ। ਜੇ ਮੈਨੂੰ ਪਹਿਲਾਂ ਪਤਾ ਹੁੰਦਾ ਤਾਂ ਭਾਵੇਂ ਮੈਂ ਉੱਥੇ ਕਿਸੇ ਵੀ ਮੁਸੀਬਤ ਵਿੱਚ ਫਸ ਜਾਂਦੀ, ਪਰ ਇਸ ਦੇ ਨਾਲ ਕਦੀ ਵੀ ਨਾ ਤੁਰਦੀ। ਪਤਾ ਨਹੀਂ ਆਪਣੇ ਆਪ ਨੂੰ ਕੀ ਸਮਝਦਾ ਹੈ, ਜ਼ਿੰਦਗੀ ਖਰਾਬ ਕਰ ਦਿੱਤੀ ਮੇਰੀ ਇਸਨੇ। ਪ੍ਰਭ ਗੁੱਸੇ ਵਿੱਚ ਆਪਣੇ ਆਪ ਨਾਲ ਅੰਦਰ ਹੀ ਅੰਦਰ ਗੱਲਾਂ ਕਰ ਰਹੀ ਸੀ। ਅੱਜ ਤੋਂ ਬਾਅਦ ਇਸ ਨਾਲ ਕੋਈ ਵੀ ਗੱਲ ਨਹੀਂ ਕਰਨੀ। ਸਮਝਦਾ ਕੀ ਹੈ ਆਪਣੇ ਆਪ ਨੂੰ? ਇੱਕਦਮ ਸਿੰਮੀ ਨੇ ਉਸ ਨੂੰ ਸੋਚਾਂ ਵਿੱਚੋਂ ਕੱਢਿਆ। ਕੀ ਸੋਚ ਰਹੀ ਐ ਪ੍ਰਭ, ਤੂੰ ਤੇ ਕੋਈ ਗੱਲ ਹੀ ਨਹੀਂ ਕਰ ਰਹੀ। ਪ੍ਰਭ ਆਪਣੇ ਸੋਚਾਂ ਵਿੱਚ ਪ੍ਰਭ ਕੇ ਨਿਕਲੀ। ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਮੈਂ ਤਾਂ ਸੋਚ ਰਹੀ ਸੀ ਕਿ ਕਿੱਦਾਂ ਅਸਾਈਨਮੈਂਟ ਬਣਾਵਾਂਗੇ, ਮੈਨੂੰ ਤਾਂ ਕੁਝ ਵੀ ਪਤਾ ਨਹੀਂ ਲੱਗਦਾ। ਕੋਈ ਗੱਲ ਨਹੀਂ, ਆਪਾਂ ਅਭਿਜੋਤ ਨੂੰ ਪੁੱਛ ਲਵਾਂਗੇ, ਉਹ ਤੈਨੂੰ ਸਭ ਸਮਝਾ ਦੇਵੇਗਾ। ਪ੍ਰਭ ਨੂੰ ਫਿਰ ਗੁੱਸਾ ਚੜ੍ਹ ਗਿਆ। ਨਹੀਂ, ਮੈਂ ਆਪਣੀ ਮਦਦ ਆਪ ਹੀ ਕਰ ਲਵਾਂਗੀ। ਕਈ ਹੋਰ ਸਟੂਡੈਂਟਸ ਨੇ, ਕਿਸੇ ਹੋਰ ਤੋਂ ਪੁੱਛ ਲਵਾਂਗੇ, ਅਭਿਜੋਤ ਨੂੰ ਨਹੀਂ ਪੁੱਛਣਾ ਮੈਂ। ਕਿਉਂ, ਤੂੰ ਅਭਿਜੋਤ ਨੂੰ ਕਿਉਂ ਨਹੀਂ ਪੁੱਛਣਾ? ਪ੍ਰਭ, ਇੱਥੇ ਕੋਈ ਵੀ ਕਿਸੇ ਦੀ ਮਦਦ ਨਹੀਂ ਕਰਦਾ। ਸਭ ਬਸ ਆਪੋ ਆਪਣੇ ਕੰਮਾਂ ਵਿੱਚ ਉਲਝੇ ਹੋਏ ਹਨ। ਕਿਸੇ ਕੋਲ ਇੰਨਾ ਟਾਈਮ ਨਹੀਂ ਹੈ ਸੋ ਕੋਈ ਸਾਡੇ ਲਈ ਮਦਦ ਕਰ ਸਕੇ। ਜਦੋਂ ਵੀ ਵਿਹਲੇ ਹੁੰਦੇ ਹੈ ਆਪਣੇ ਕੰਮਾਂ 'ਤੇ ਚਲੇ ਜਾਂਦੇ ਨੇ, ਆਪਣੀਆਂ ਫੀਸਾਂ ਕੱਢਣ ਲਈ। ਇੱਥੇ ਸਾਰੇ ਕੰਮ ਕਰਦੇ ਨੇ ਅਤੇ ਕੌਣ ਹੈ ਜੋ ਆਪਣੀ ਮਦਦ ਕਰੇਗਾ? ਮੇਰੇ ਕੋਲ ਵੀ ਲੈਪਟਾਪ ਨਹੀਂ ਹੈ ਕਿ ਮੈਂ ਤੇਰੀ ਮਦਦ ਕਰ ਸਕਾਂ। ਦੋ ਦਿਨ ਤੱਕ ਪ੍ਰਭਜੋਤ ਨੇ ਕਈ ਕਈ ਸਟੂਡੈਂਟਸ ਨਾਲ ਗੱਲਬਾਤ ਕੀਤੀ, ਪਰ ਕੋਈ ਵੀ ਉਸ ਦੀ ਮਦਦ ਲਈ ਤਿਆਰ ਨਾ ਹੋਇਆ। ਫਿਰ ਸਿੰਮੀ ਨੇ ਬਿਨਾਂ ਉਸ ਤੋਂ ਪੁੱਛੇ ਅਭੀ ਨੂੰ ਪੁੱਛਿਆ, ਅਭਿਜੋਤ, ਜੋਤ ਨੂੰ ਲੈਪਟਾਪ ਦੀ ਜ਼ਰੂਰਤ ਹੈ, ਉਸਨੇ ਅਸਾਈਨਮੈਂਟ ਤਿਆਰ ਕਰਨੀਆਂ ਨੇ। ਜੇ ਤੂੰ ਮਦਦ ਕਰ ਦੇਵੇਂ। ਕੋਈ ਗੱਲ ਨਹੀਂ, ਇਸ ਵਿੱਚ ਕਿਹੜੀ ਕੋਈ ਵੱਡੀ ਗੱਲ ਹੈ, ਮੈਂ ਮਦਦ ਕਰਾਂਗਾ। ਪਰ ਇਸ ਟਾਈਮ ਮੇਰਾ ਲੈਪਟਾਪ ਮੇਰੇ ਪੀਜੀ ਵਿੱਚ ਹੈ। ਮੈਂ ਜਦੋਂ ਕੰਮ ਤੋਂ ਵਾਪਸ ਆਵਾਂਗਾ ਤਾਂ ਸ਼ਾਮ ਸਮੇਂ ਤੁਹਾਨੂੰ ਆਪਣਾ ਲੈਪਟਾਪ ਦੇ ਦੇਵਾਂਗਾ।
ਅਭਿਜੋਤ ਰਾਤ ਦੇ ਦਸ ਵਜੇ ਕੰਮ ਤੋਂ ਫ੍ਰੀ ਹੋਇਆ ਅਤੇ ਉਸਨੇ ਸਿੰਮੀ ਨਾਲ ਗੱਲ ਕੀਤੀ। ਸਿੰਮੀ, ਜੇ ਤੁਸੀਂ ਜਾਗਦੇ ਹੋ, ਕੰਮ ਕਰ ਰਹੇ ਹੋ ਤੇ ਮੈਂ ਲੈਪਟਾਪ ਦੇ ਜਾਂਦਾ ਹਾਂ। ਸਿੰਮੀ ਨੇ ਕਿਹਾ, ਜਾਗਣਾ ਹੀ ਪੈਣਾ ਹੈ ਕਿਉਂਕਿ ਬਹੁਤ ਹੀ ਕੰਮ ਪਿੱਛੇ ਹੈ। ਅਭਿਜੋਤ ਸਭ ਤੋਂ ਪਹਿਲਾਂ ਇਹੀ ਕੰਮ ਕਰਨ ਆ ਗਿਆ। ਉਸਨੇ ਬੈਲ ਮਾਰੀ ਤਾਂ ਲੈਪਟਾਪ ਦੇ ਕੇ ਜਾਣ ਲੱਗਾ। ਸਿੰਮੀ ਨੇ ਉਸ ਨੂੰ ਰੋਕ ਲਿਆ, ਰੁਕ ਜਾਓ, ਕੁਝ ਸਾਨੂੰ ਇਸ ਬਾਰੇ ਦੱਸ ਵੀ ਦਿਓ। ਅਭਿਜੋਤ ਨੇ ਲੈਪਟਾਪ ਦੇ ਬਾਰੇ ਪ੍ਰਭਜੋਤ ਨੂੰ ਸਮਝਾ ਦਿੱਤਾ। ਪਰ ਜੋਤ ਨੂੰ ਭਾਵੇਂ ਉਸ 'ਤੇ ਗੁੱਸਾ ਸੀ, ਪਰ ਮਜਬੂਰੀ ਮਾਰੇ ਸਾਰੇ ਕੰਮ ਕਰਵਾ ਦਿੰਦੀ ਹੈ। ਉਸਨੇ ਚੁੱਪਚਾਪ ਆਪਣੀਆਂ ਸਾਰੀਆਂ ਚੀਜ਼ਾਂ ਸਮਝ ਲਈਆਂ। ਸਿੰਮੀ ਨੇ ਕਿਹਾ, ਹੋਰ ਅਭਿਜੋਤ, ਤੁਸੀਂ ਆਪਣੇ ਸਾਰੇ ਕੰਮ ਕਰ ਲਏ? ਹਾਂ, ਬਸ ਫ੍ਰੀ ਹਾਂ ਮੈਂ। ਅਸਾਈਨਮੈਂਟ ਕੱਲ੍ਹ ਨੂੰ ਬਣਾ ਲਵਾਂਗਾ, ਅੱਜ ਤੁਸੀਂ ਤਿਆਰ ਕਰ ਲਓ। ਹੁਣ ਤਾਂ ਜਾ ਕੇ ਮੈਂ ਅਜੇ ਖਾਣਾ ਖਾਣਾ ਹੈ। ਸਿੰਮੀ ਨੇ ਉਸਨੂੰ ਰੋਕ ਲਿਆ। ਕੋਈ ਗੱਲ ਨਹੀਂ, ਮੈਂ ਤੈਨੂੰ ਇੱਥੇ ਹੀ ਖਾਣਾ ਖਵਾ ਦਿੰਦੀ ਹਾਂ। ਅਭਿਜੋਤ ਨੇ ਉਸਦੀ ਇੰਨੀ ਵਾਰ ਮਦਦ ਕੀਤੀ ਕਿ ਸਿੰਮੀ ਉਸਨੂੰ ਬਹੁਤ ਕਲੋਜ਼ ਮੰਨਦੀ ਸੀ। ਉਹ ਹਰ ਸਮੇਂ ਸੋਚਦੀ ਸੀ ਕਿ ਜਿੰਨਾ ਵੀ ਹੋ ਸਕੇ ਉਸ ਦਾ ਕਰੇ। ਪ੍ਰਭਜੋਤ ਨੂੰ ਸਿੰਮੀ 'ਤੇ ਗੁੱਸਾ ਬਹੁਤ ਚੜ੍ਹਿਆ ਕਿ ਐਵੇਂ ਹੀ ਬਿਨਾਂ ਵਜ੍ਹੇ ਇਸ ਨੂੰ ਰੋਕ ਰਹੀ ਹੈ। ਕੌਣ ਲੱਗਦੀ ਸੀ ਪਰ ਉਹ ਸਿੰਮੀ ਨੂੰ ਕੁਝ ਕਹਿਣ ਵਾਲੀ। ਸਿੰਮੀ ਨੇ ਕਿਹਾ, ਪ੍ਰਭਜੋਤ, ਤੁਸੀਂ ਫੁਲਕੇ ਬਣਾ ਦਿਓ। ਪ੍ਰਭਜੋਤ ਨੂੰ ਸਗੋਂ ਹੋਰ ਗੁੱਸਾ ਆਇਆ। ਗੁੱਸੇ ਵਿੱਚ ਉਸ ਨੇ ਉੱਠ ਕੇ ਫੁਲਕੇ ਬਣਾਉਣ ਚਲੀ ਤਾਂ ਗਈ, ਸਿੰਮੀ ਅਭਿਜੋਤ ਨਾਲ ਗੱਲਾਂ ਕਰਨ ਲੱਗ ਪਈ। ਪ੍ਰਭਜੋਤ ਆਪਣੇ ਆਪ ਅੰਦਰ ਹੀ ਅੰਦਰ ਸੜ ਰਹੀ ਸੀ। ਆਪ ਤਾਂ ਬੈਠ ਕੇ ਉਸ ਨਾਲ ਗੱਲਾਂ ਕਰਨ ਲੱਗ ਪਈ ਅਤੇ ਮੈਨੂੰ ਫਸਾ ਦਿੱਤਾ, ਇਸ ਦੀ ਰੋਟੀ ਬਣਾਵਾਂ ਮੈਂ, ਜਿਹੜਾ ਮੈਨੂੰ ਛੱਡ ਕੇ ਆ ਗਿਆ। ਅਭਿਜੋਤ ਖਾਣਾ ਖਾ ਕੇ ਚਲਾ ਗਿਆ, ਪਰ ਪ੍ਰਭ ਨੂੰ ਸਾਰੀ ਰਾਤ ਨੀਂਦ ਨਹੀਂ ਆਈ। ਉਸ ਨੂੰ ਸਮਝ ਨਹੀਂ ਆ ਰਹੀ ਸੀ ਕਿ ਉਹ ਕੀ ਕਰੇ। ਉਸ ਦਾ ਦਿਲ ਵੀ ਸੜ ਰਿਹਾ ਸੀ, ਪਰ ਆਪਣੇ ਆਪ ਨਾਲ ਉਸ ਨੇ ਗੱਲਾਂ ਕਰਨੀਆਂ ਸ਼ੁਰੂ ਕਰਤੀਆਂ। ਇੱਕ ਗੱਲ ਇਹ ਵੀ ਤਾਂ ਸਹੀ ਹੈ, ਜੇ ਇਹ ਆਵੇਗਾ ਤਾਂ ਸਮਝ ਸਕਾਂਗੀ। ਤੇ ਮੈਂ ਤਾਂ ਇਸ ਨੂੰ ਵਾਪਸ ਲੈ ਕੇ ਜਾਣ ਦਾ ਵਾਅਦਾ ਕਰਕੇ ਆਈ ਹਾਂ। ਫਿਰ ਮੈਂ ਜਿੰਨਾ ਵੀ ਸੜ ਲਵਾਂ, ਇਸ ਦੇ ਨਾਲ ਤਾਂ ਮੈਨੂੰ ਰਹਿਣਾ ਹੀ ਪੈਣਾ। ਇੱਕ ਗੱਲ ਇਹ ਵੀ ਤਾਂ ਸਹੀ ਹੈ, ਜੇ ਇਹ ਆਵੇਗਾ ਤਾਂ ਹੀ ਸਮਝ ਸਕਾਂਗੀ ਇਹਨੂੰ। ਵਾਪਸ ਵੀ ਲੈ ਕੇ ਜਾਣਾ ਹੀ ਪੈਣਾ, ਵਾਅਦਾ ਕਰਕੇ ਆਈ ਹਾਂ ਮੈਂ ਇਸ ਦੀ ਮੰਮੀ ਨਾਲ। ਫਿਰ ਮੈਂ ਜਿੰਨਾ ਵੀ ਸੜ ਲਵਾਂ, ਇਸ ਦੇ ਨਾਲ ਮੈਨੂੰ ਰਹਿਣਾ ਹੀ ਪੈਣਾ ਹੈ, ਕਿਉਂਕਿ ਇਸ ਨੇ ਪ੍ਰਭ ਨੂੰ ਧੋਖਾ ਕਿਉਂ ਦਿੱਤਾ ਹੈ, ਇਹ ਸਾਰਾ ਮੈਨੂੰ ਸਮਝਣਾ ਪਵੇਗਾ। ਇਹ ਵਿਆਹ ਕਰਵਾ ਲਵੇ ਇੱਕ ਵਾਰੀ, ਫਿਰ ਬਦਲਾ ਲਵਾਂਗੀ ਇੱਕ ਇੱਕ ਪਰੇਸ਼ਾਨੀ ਦਾ। ਸੋਚਦੇ ਸੋਚਦੇ ਉਸ ਨੂੰ ਨੀਂਦ ਆ ਗਈ।
ਅਗਲੇ ਦਿਨ ਜੋਤ ਅਭੀ ਨੇ ਆਵਾਜ਼ ਮਾਰੀ, ਤੁਸੀਂ ਕੰਮ ਕਰ ਲਿਆ ਤਾਂ ਲੈਪਟਾਪ ਮੈਨੂੰ ਦੇ ਦਿਓ, ਮੇਰਾ ਕੰਮ ਪੈਂਡਿੰਗ ਹੈ। ਪਰ ਅਗਰ ਚਾਹੀਦਾ ਹੈ ਤਾਂ ਵੀ ਰੱਖ ਰੱਖ ਸਕਦੇ ਹੋ, ਕੋਈ ਗੱਲ ਨਹੀਂ। ਉਸਨੇ ਇੰਨੇ ਪਿਆਰ ਨਾਲ ਕਿਹਾ ਤੇ ਆਪਣੇ ਮਨ ਵਿੱਚ ਹੀ ਕਹਿਣ ਲੱਗੀ, ਬੋਲਦਾ ਤੇ ਐਂ ਜਿਵੇਂ ਬਹੁਤ ਸਾਊ ਹੁੰਦਾ ਹੈ। ਇਹ ਵੀ ਨਹੀਂ ਪਤਾ ਕਿ ਮਾਂ ਕਿਹੜੇ ਹਾਲਾਤਾਂ ਵਿੱਚ ਹੈ। ਲੈਪਟਾਪ ਫੜ ਕੇ ਅਭੀ ਉੱਥੇ ਹੀ ਬੈਠ ਗਿਆ। ਉਹਨੇ ਦੋਵਾਂ ਕੋਲ ਆਪਣਾ ਕੰਮ ਕਰਨ ਲੱਗ ਪਿਆ। ਸਿੰਮੀ ਨੇ ਕਿਹਾ, ਪ੍ਰਭਜੋਤ, ਆਪਾਂ ਅੱਜ ਗਰੋਸਰੀ ਵੀ ਕਰਨੀ ਹੈ। ਪ੍ਰਭਜੋਤ ਦਾ ਨਾਮ ਸੁਣ ਕੇ ਇੱਕਦਮ ਅਭੀ ਨੇ ਉੱਪਰ ਵੱਲ ਵੇਖਿਆ। ਤੁਹਾਡਾ ਨਾਮ ਪ੍ਰਭਜੋਤ ਹੈ? ਹਾਂਜੀ, ਕਿਉਂ, ਨਹੀਂ ਹੋਣਾ ਚਾਹੀਦਾ ਸੀ? ਓਹ ਨਹੀਂ ਨਹੀਂ, ਮੈਨੂੰ ਕੁਝ ਯਾਦ ਆ ਗਿਆ ਸੀ। ਕੀ? ਪ੍ਰਭ ਵੀ ਜਾਣ ਬੁੱਝ ਕੇ ਉਸ ਨੂੰ ਪੁੱਛਣ ਲੱਗੀ। ਪ੍ਰਭਜੋਤ ਨੇ ਅਭੀ ਨੂੰ ਕਿਹਾ, ਕਿਉਂ, ਕੀ ਯਾਦ ਆਇਆ? ਲੈਪਟਾਪ ਆਪਣੀ ਗੋਦੀ ਵਿੱਚ ਰੱਖ ਕੇ ਅਭਿਜੋਤ ਨੇ ਉੱਪਰ ਵੱਲ ਵੇਖਿਆ ਤੇ ਕਹਿਣ ਲੱਗਾ, ਸਿੰਮੀ ਨੂੰ ਮੈਂ ਦੱਸਿਆ ਸੀ, ਜਦੋਂ ਮੈਂ ਇੱਥੇ ਆਇਆ ਤਾਂ ਪੰਜਾਬ ਵਿੱਚ ਮੇਰਾ ਵਿਆਹ ਰੱਖਿਆ ਹੋਇਆ ਸੀ। ਉਸ ਦਾ ਨਾਮ ਪ੍ਰਭਜੋਤ ਸੀ। ਮੈਨੂੰ ਨਹੀਂ ਪਤਾ ਉਹ ਕਿਹੋ ਜਿਹੀ ਹੋਵੇਗੀ। ਮੈਂ ਉਸਨੂੰ ਮਿਲਿਆ ਨਹੀਂ, ਮੈਂ ਉਸਨੂੰ ਵੇਖਿਆ ਨਹੀਂ। ਬਸ ਉਸ ਦੇ ਨਾਲ ਇੱਕ ਵਾਰ ਹੀ ਗੱਲ ਕੀਤੀ ਸੀ। ਉਹ ਵੀ ਉਸਨੂੰ ਇਹ ਕਿਹਾ ਕਿ ਕੱਲ੍ਹ ਬਰਾਤ ਨਹੀਂ ਆਏਗੀ, ਮੈਂ ਕੈਨੇਡਾ ਜਾ ਰਿਹਾ ਹਾਂ, ਤੁਸੀਂ ਆਪਣੀ ਫੈਮਿਲੀ ਨੂੰ ਦੱਸ ਦਿਓ। ਹੁਣ ਹਰ ਰੋਜ਼ ਇਹੀ ਸੋਚਦਾ ਹਾਂ ਕਿ ਉਸ ਉੱਤੇ ਕੀ ਬੀਤੀ ਹੋਵੇਗੀ, ਕਿਸ ਤਰ੍ਹਾਂ ਉਸਨੇ ਆਪਣੇ ਪਰਿਵਾਰ ਨੂੰ ਦੱਸਿਆ ਹੋਵੇਗਾ, ਮੈਂ ਐਡੀ ਵੱਡੀ ਗਲਤੀ ਕਿਉਂ ਕੀਤੀ। ਇਹ ਗੱਲ ਹਰ ਰੋਜ਼ ਮੈਨੂੰ ਬਹੁਤ ਤੜਫਾਉਂਦੀ ਹੈ, ਮੈਨੂੰ ਸੌਣ ਨਹੀਂ ਦਿੰਦੀ। ਮੈਂ ਇਸ ਚੀਜ਼ ਨੂੰ ਬਹੁਤ ਫੀਲ ਕਰਦਾ ਹਾਂ ਕਿ ਪਤਾ ਹੈ ਪ੍ਰਭਜੋਤ ਦਾ ਕੀ ਬਣਿਆ ਹੋਵੇਗਾ, ਉਸ ਦਾ ਵਿਆਹ ਹੋਇਆ ਹੋਵੇਗਾ ਹੁਣ ਕਿ ਨਹੀਂ। ਜੇ ਤੁਹਾਨੂੰ ਇੰਨਾ ਹੀ ਪਛਤਾਵਾ ਸੀ ਤੇ ਤੁਸੀਂ ਫੋਨ ਕਰ ਲੈਂਦੇ ਆਪਣੇ ਪਰਿਵਾਰ ਨੂੰ। ਪ੍ਰਭਜੋਤ ਨਹੀਂ ਉਸ ਦੇ ਵੱਲ ਵੇਖ ਕੇ ਕਿਹਾ। ਜਿਹੋ ਜਿਹਾ ਕਦਮ ਮੈਂ ਚੁੱਕਿਆ ਸੀ, ਕੀ ਮੇਰੇ ਨਾਲ ਗੱਲ ਕਰਦੇ ਮੇਰੇ ਪਾਪਾ? ਨਹੀਂ, ਮੇਰੇ ਪਾਪਾ ਦਾ ਸੁਭਾਅ ਬਹੁਤ ਗਰਮ ਹੈ। ਉਹ ਅਸੂਲਾਂ ਦੇ ਬਹੁਤ ਹੀ ਪੱਕੇ ਹਨ ਅਤੇ ਉੱਪਰੋਂ ਐਡਾ ਵੱਡਾ ਧੋਖਾ ਕੀਤਾ ਸੀ ਮੈਂ। ਆਪਣੀ ਐਫ ਡੀ ਤੁੜਵਾਈ ਪੰਦਰਾਂ ਲੱਖ ਦੀ ਪਹਿਲਾਂ ਅਤੇ ਫਿਰ ਜਦੋਂ ਆਪ ਆਇਆ ਉਦੋਂ ਫਿਰ ਪੈਸੇ ਲੈ ਕੇ ਘਰੋਂ ਉਹਨਾਂ ਨੂੰ ਦੱਸੇ ਹੀ ਨਹੀਂ ਸੀ।
ਪਤਾ ਨਹੀਂ ਕੀ ਹਾਲ ਹੋਵੇਗਾ ਉਹਨਾਂ ਦਾ। ਬੜਾ ਹੀ ਪਛਤਾਵਾ ਹੁੰਦਾ ਮੈਨੂੰ, ਪਰ ਗੱਲ ਕਰਨ ਦੀ ਹਿੰਮਤ ਨਹੀਂ ਹੁੰਦੀ ਕਿਉਂਕਿ ਮੈਨੂੰ ਲੱਗਦਾ ਹੈ ਕਿ ਉਹ ਮੈਨੂੰ ਕਦੇ ਵੀ ਮਾਫ਼ ਨਹੀਂ ਕਰਨਗੇ। ਪ੍ਰਭਜੋਤ ਨੇ ਕਿਹਾ, ਤੁਹਾਡਾ ਕੋਈ ਹੋਰ ਵੀ ਭਰਾ ਹੈ? ਤੁਹਾਡੀ ਫੈਮਿਲੀ ਵਿੱਚ ਕੌਣ-ਕੌਣ ਹੈ? ਉਹ ਜਾਣ ਬੁੱਝ ਕੇ ਉਸਨੂੰ ਪੁੱਛ ਰਹੀ ਸੀ। ਨਹੀਂ, ਮੇਰੀਆਂ ਦੋ ਭੈਣਾਂ, ਇੱਕ ਮੇਰੇ ਤੋਂ ਵੱਡੀ ਨੇ ਤੇ ਇੱਕ ਛੋਟੀ ਹੈ। ਫਿਰ ਤੁਸੀਂ ਉਹਨਾਂ ਨਾਲ ਗੱਲ ਕਰ ਲੈਂਦੇ। ਬਹੁਤ ਗਲਤ ਕੀਤਾ ਤੁਸੀਂ, ਨਾ ਆਪਣੇ ਮਾਂ-ਪਿਓ ਨੂੰ ਪੁੱਛਿਆ, ਨਾ ਭੈਣਾਂ ਨੂੰ। ਇੱਕ ਸਾਲ ਹੋ ਗਿਆ ਤੁਹਾਨੂੰ ਇੱਥੇ ਆਇਆਂ ਨੂੰ, ਤੁਹਾਨੂੰ ਉਹਨਾਂ ਨੂੰ ਫੋਨ ਕਰਨਾ ਚਾਹੀਦਾ ਸੀ। ਇੱਕ ਪੁੱਤਰ ਹੈ ਉਹਨਾਂ ਦਾ, ਤੁਹਾਡੇ ਤੋਂ ਬਿਨਾਂ ਉਹਨਾਂ ਦਾ ਹੋਰ ਕੌਣ ਸੀ? ਤੁਸੀਂ ਇੱਕ ਵਾਰ ਵੀ ਨਹੀਂ ਸੋਚਿਆ ਕਿ ਪਤਾ ਕਰੋ ਕਿਹੋ ਜਿਹੇ ਹਾਲਾਤਾਂ ਵਿੱਚ ਨੇ ਉਹ। ਪ੍ਰਭਜੋਤ ਦੀਆਂ ਗੱਲਾਂ ਸੁਣ ਕੇ ਅਭੀ ਥੋੜ੍ਹਾ ਟੈਨਸ਼ਨ ਵਿੱਚ ਆ ਗਿਆ। ਉਹ ਸੋਚਣ ਲੱਗਾ, ਮੈਂ ਤਾਂ ਵਾਕਈ ਹੀ ਨਹੀਂ ਪੁੱਛਿਆ, ਕੀ ਕਰਾਂ ਹੁਣ ਮੈਂ? ਡਰ ਲੱਗਦਾ ਹੈ, ਕਿਹੜੇ ਮੂੰਹ ਨਾਲ ਗੱਲ ਕਰਾਂ? ਆਪਣੇ ਆਪ ਨਾਲ ਗੱਲਾਂ ਕਰ ਰਿਹਾ ਸੀ ਪ੍ਰਭਜੋਤ, ਪਰ ਉਸ ਦੀਆਂ ਅੱਖਾਂ ਵਿੱਚੋਂ ਪਾਣੀ ਵਗ ਤੁਰਿਆ। ਪ੍ਰਭਜੋਤ ਬੜੇ ਨਾਜ਼ੁਕ ਦਿਲ ਦਾ ਸੀ, ਕਿਸੇ ਨੂੰ ਰੋਂਦਿਆਂ ਵੀ ਨਹੀਂ ਦੇਖ ਸਕਦੀ ਸੀ। ਉਹ ਖੁਦ ਵੀ ਟੈਨਸ਼ਨ ਵਿੱਚ ਆ ਗਈ। ਤੁਸੀਂ ਰੋਵੋ ਨਾ, ਮੇਰੇ ਖਿਆਲ ਵਿੱਚ ਤੁਹਾਨੂੰ ਉਹਨਾਂ ਨੂੰ ਫੋਨ ਕਰ ਲੈਣਾ ਚਾਹੀਦਾ ਹੈ। ਇੱਕ ਵਾਰ ਲੜਨਗੇ, ਦੋ ਵਾਰ ਲੜਨਗੇ, ਪਰ ਤੁਹਾਡੇ ਆਪਣੇ ਨੇ ਉਹ, ਤੁਹਾਨੂੰ ਮਾਫ਼ ਕਰ ਦੇਣਗੇ। ਅਭੀ ਪ੍ਰਭਜੋਤ ਵੱਲ ਵੇਖਣ ਲੱਗਾ ਅਤੇ ਸੋਚਣ ਲੱਗਾ, ਅੱਜ ਤੱਕ ਕਦੀ ਕਿਸੇ ਨੇ ਐਵੇਂ ਨਹੀਂ ਕਿਹਾ। ਅੱਜ ਕਿਸੇ ਨੇ ਇੱਕ ਧੀਰਜ, ਇੱਕ ਹੌਸਲਾ ਦਿੱਤਾ ਹੈ। ਅੱਜ ਵਾਕਈ ਦਿਲ ਕਰ ਰਿਹਾ ਹੈ ਕਿ ਮੈਂ ਆਪਣੇ ਮੰਮੀ ਪਾਪਾ ਨਾਲ ਗੱਲ ਕਰਾਂ, ਆਪਣੀਆਂ ਭੈਣਾਂ ਨਾਲ ਗੱਲ ਕਰਾਂ। ਤੁਸੀਂ ਮੈਨੂੰ ਬਹੁਤ ਵੱਡਾ ਹੌਸਲਾ ਦਿੱਤਾ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ। ਪ੍ਰਭਜੋਤ ਖੁਸ਼ ਵੀ ਹੋਈ ਕਿ ਉਸਨੇ ਉਸਦੀ ਗੱਲ ਧਿਆਨ ਨਾਲ ਸੁਣੀ ਹੈ, ਪਰ ਉਸਦਾ ਆਪਣਾ ਗੁੱਸਾ ਫਿਰ ਵੀ ਠੀਕ ਨਹੀਂ ਹੋਇਆ। ਅੰਦਰ ਹੀ ਅੰਦਰ ਆਪਣੇ ਆਪ ਨੂੰ ਕਹਿ ਰਹੀ ਸੀ, ਜੋ ਮਰਜ਼ੀ ਕਰ ਲੈ, ਪਰ ਮੈਂ ਤੈਨੂੰ ਮਾਫ਼ ਨਹੀਂ ਕਰਨਾ। ਵਿਆਹ ਤਾਂ ਤੈਨੂੰ ਉਸੇ ਨਾਲ ਹੀ ਕਰਨਾ ਪੈਣਾ ਹੈ ਜਿਹਨੂੰ ਧੋਖਾ ਦੇ ਕੇ ਆਇਆ ਸੀ। ਪਰ ਫਿਰ ਮੈਂ ਦੱਸਾਂਗੀ ਕਿਸੇ ਨਾਲ ਧੋਖਾ ਕਰਨ ਦਾ ਮਤਲਬ ਕੀ ਹੁੰਦਾ ਹੈ। ਕਾਲਜ ਟਾਈਮ ਤੋਂ ਬਾਅਦ ਸਾਰੇ ਆਪੋ ਆਪਣੇ ਪੀਜੀ ਵੱਲ ਚਲੇ ਗਏ। ਅਭੀ ਜੋ ਇਸ ਟਾਈਮ ਟੈਕਸੀ ਚਲਾਉਂਦਾ ਸੀ, ਉਹ ਟੈਕਸੀ ਲਈ ਆਪਣੇ ਕੰਮ ਲਈ ਰਵਾਨਾ ਹੋ ਗਿਆ ਸੀ। ਸਿੰਮੀ ਅਤੇ ਪ੍ਰਭਜੋਤ ਆਪਣੇ ਪੀਜੀ ਵੱਲ। ਪ੍ਰਭਜੋਤ ਨੂੰ ਹਜੇ ਕੋਈ ਵੀ ਕੰਮ ਨਹੀਂ ਮਿਲਿਆ ਸੀ, ਪਰ ਸਿੰਮੀ ਇੱਕ ਹੋਟਲ ਵਿੱਚ ਕੰਮ ਕਰਦੀ ਸੀ ਅਤੇ ਜਾ ਕੇ ਉਸਨੇ ਵੀ ਆਪਣੀ ਸ਼ਿਫਟ 'ਤੇ ਜਾਣਾ ਸੀ। ਪ੍ਰਭਜੋਤ ਨੇ ਆਪਣੇ ਮੰਮੀ ਪਾਪਾ ਨਾਲ ਗੱਲ ਕੀਤੀ। ਪਾਪਾ ਨੇ ਪੁੱਛਿਆ, ਬੇਟਾ ਕਿੱਦਾਂ ਹੋ ਤੁਸੀਂ? ਅੰਕਲ ਤੁਹਾਡਾ ਫੋਨ ਨੰਬਰ ਮੰਗ ਰਹੇ ਸੀ ਤੇ ਮੈਂ ਉਹਨਾਂ ਨੂੰ ਦੇ ਦਿੱਤਾ ਹੈ।
ਹੋ ਸਕਦਾ ਉਹ ਤੁਹਾਡੇ ਨਾਲ ਗੱਲ ਕਰਨ, ਤੁਹਾਨੂੰ ਆਪਣੇ ਨਾਲ ਲਈ ਜਾਣ ਲਈ ਕਹਿਣ। ਬੇਟਾ, ਮਨ੍ਹਾ ਨਾ ਕਰਨਾ। ਉਹ ਬਹੁਤ ਗਿਲਟੀ ਫੀਲ ਕਰਦੇ ਨੇ ਉਸ ਦਿਨ ਦੀ, ਕਿਉਂਕਿ ਉਹ ਟਾਈਮ 'ਤੇ ਲੈਣ ਨਹੀਂ ਆ ਸਕੇ। ਪਾਪਾ, ਆਪਾਂ ਜ਼ਰੂਰੀ ਤਾਂ ਨਹੀਂ ਕਿਸੇ 'ਤੇ ਬੋਝ ਬਣਨਾ। ਚਲੋ ਉਹਨਾਂ ਨੇ ਫੀਲ ਕੀਤਾ, ਮੈਂ ਚਲੀ ਜਾਵਾਂਗੀ ਦੋ ਦਿਨ ਲਈ, ਪਰ ਮੈਂ ਬਹੁਤ ਵਧੀਆ ਸੈਟਲ ਹਾਂ ਜਿਸ ਦੀ ਵੀ ਪੀ ਜੀ 'ਚ ਹਾਂ, ਬਸ ਕੰਮ ਮਿਲ ਜਾਵੇ ਤਾਂ ਕਿਰਾਇਆ ਨਿਕਲ ਜਾਵੇਗਾ। ਜਿਹੜੀ ਕੁੜੀ ਮੇਰੇ ਨਾਲ ਰਹਿੰਦੀ ਹੈ ਉਹ ਬਹੁਤ ਹੀ ਚੰਗੀ ਹੈ ਦਿਲ ਦੀ। ਪ੍ਰਭਜੋਤ ਚਾਹੁੰਦੀ ਸੀ ਕਿ ਪਾਪਾ ਨੂੰ ਦੱਸ ਦੇਵੇ ਕਿ ਉਹ ਅਭਿਜੋਤ ਨੂੰ ਮਿਲ ਚੁੱਕੀ ਹੈ। ਉਸਨੇ ਜਕੋ ਤਕੀ ਵਿੱਚ ਕਿਹਾ, ਪਾਪਾ, ਅਭਿਜੋਤ ਮਿਲਿਆ ਸੀ। ਕਿੱਥੇ ਪੁੱਤਰ? ਤੂੰ ਕੁਝ ਕਿਹਾ ਤਾਂ ਨਹੀਂ ਉਸਨੂੰ? ਪ੍ਰਭਜੋਤ ਨੇ ਆਪਣੀ ਸਾਰੀ ਵਿਥਿਆ ਸੁਣਾਈ, ਜਿਵੇਂ ਜਿਵੇਂ ਉਹ ਅਭਿਜੋਤ ਨੂੰ ਮਿਲੀ ਸੀ ਅਤੇ ਜਿਵੇਂ ਜਿਵੇਂ ਉਸਨੂੰ ਪਤਾ ਲੱਗਿਆ। ਤੁਹਾਨੂੰ ਕੀ ਲੱਗਦਾ ਹੈ ਪੁੱਤਰ ਜੀ, ਕਿਹੋ ਜਿਹਾ ਮੁੰਡਾ ਹੈ ਉਹ? ਅਭਿਜੋਤ, ਮੈਨੂੰ ਸੱਚ ਦੱਸੋ, ਕੀ ਤੁਸੀਂ ਆਪਣੀ ਜ਼ਿੰਦਗੀ ਦਾ ਫੈਸਲਾ ਸਹੀ ਕਰ ਰਹੇ ਹੋ? ਕੀ ਤੁਸੀਂ ਵਿਆਹ ਉੱਥੇ ਹੀ ਕਰਨਾ ਹੈ? ਪਾਪਾ, ਮੈਂ ਤੁਹਾਨੂੰ ਸਾਰਾ ਕੁਝ ਦੱਸ ਦਿੱਤਾ ਹੈ। ਹੁਣ ਤੱਕ ਤਾਂ ਕੋਈ ਇਹੋ ਜਿਹਾ ਉਸਨੇ ਕੋਈ ਗਲਤ ਕੰਮ ਨਹੀਂ ਕੀਤਾ, ਬਲਕਿ ਪਛਤਾਵਾ ਹੀ ਕਰ ਰਿਹਾ ਹੈ। ਪਤਾ ਨਹੀਂ ਕਿਉਂ ਉਸਦੀ ਮੱਤ ਮਾਰੀ ਗਈ ਸੀ, ਕਿਉਂਕਿ ਕੈਨੇਡਾ ਨੂੰ ਭੱਜ ਆਇਆ। ਮੈਂ ਉਸਨੂੰ ਕਿਹਾ ਹੈ ਕਿ ਉਹ ਆਪਣੇ ਘਰੇ ਗੱਲ ਕਰੇ। ਬਹੁਤ ਵਧੀਆ ਕੀਤਾ ਪੁੱਤਰ ਜੀ, ਮੈਨੂੰ ਤੁਹਾਡੇ 'ਤੇ ਮਾਣ ਹੈ। ਮੇਰਾ ਬੱਚਾ ਕਦੇ ਵੀ ਕੋਈ ਗਲਤ ਕੰਮ ਨਹੀਂ ਕਰੇਗਾ। ਬਾਕੀ ਪਾਪਾ ਜੀ, ਜਿਵੇਂ ਤੁਹਾਨੂੰ ਠੀਕ ਲੱਗਦਾ ਹੈ ਉਵੇਂ ਹੀ ਕਰ ਲਵਾਂਗੇ। ਮੈਂ ਗੁੱਸੇ ਵਿੱਚ ਬਹੁਤ ਕੁਝ ਕਹਿ ਬੈਠੀ ਸੀ ਉਸਨੂੰ। ਜਿਵੇਂ ਤੁਸੀਂ ਚਾਹੋਗੇ ਉਵੇਂ ਹੀ ਹੋਵੇਗਾ। ਫਿਰ ਪ੍ਰਭਜੋਤ ਕਿਚਨ ਦਾ ਕੰਮ ਨਿਬੇੜਨ ਲੱਗ ਪਈ। ਇੰਨੀ ਦੇਰ ਵਿੱਚ ਸਿੰਮੀ ਵੀ ਆ ਗਈ। ਦੋਨਾਂ ਨੇ ਰਲ ਕੇ ਖਾਣਾ ਖਾਧਾ ਅਤੇ ਸਿੰਮੀ ਉਸਨੂੰ ਕਹਿਣ ਲੱਗੀ, ਪ੍ਰਭਜੋਤ, ਤੇਰੇ ਆਉਣ ਨਾਲ ਮੈਨੂੰ ਐਂ ਲੱਗਦਾ ਹੈ ਜਿਵੇਂ ਮਾਂ ਦੇ ਹੱਥ ਦਾ ਖਾਣਾ ਖਾ ਰਹੀ ਹੋਵਾਂ। ਨਹੀਂ ਤਾਂ ਹਰ ਰੋਜ਼ ਆ ਕੇ ਬਣਾਉਣਾ ਪੈਂਦਾ ਸੀ ਅਤੇ ਕਈ ਵਾਰ ਤਾਂ ਮੈਂ ਭੁੱਖੀ ਹੀ ਸੌਂ ਜਾਂਦੀ ਸੀ। ਕਹਾਣੀ ਦਾ ਇਹ ਪਾਰਟ ਤੁਹਾਨੂੰ ਕਿਸ ਤਰ੍ਹਾਂ ਲੱਗਾ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਅਗਲਾ ਭਾਗ ਕਹਾਣੀ ਦਾ ਸੁਣਨ ਲਈ ਕੱਲ੍ਹ ਵਾਲਾ ਭਾਗ ਜ਼ਰੂਰ ਸੁਣਨਾ ਜੀ। ਵੱਧ ਤੋਂ ਵੱਧ ਕਮੈਂਟ ਕਰਕੇ ਦੱਸਣਾ ਜੀ, ਕਹਾਣੀ ਨੂੰ ਸ਼ੇਅਰ ਜ਼ਰੂਰ ਕਰਨਾ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।